ਬਰਨਾਲਾ ਜ਼ਿਲ੍ਹੇ ਦੇ ਪਿੰਡ ਮੂਨ ਦੇ ਵਿੱਚ ਖੇਤੀਬਾੜੀ ਵਿਭਾਗ ਦੀ ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲੀ। ਵੱਡੇ ਪੱਧਰ ਤੇ ਡੀਏਪੀ ਅਤੇ ਖਾਦਾਂ ਦੀ ਜਿਹੜੀ ਜਮਾਖੋਰੀ ਹੈ, ਉਸ ਦੇ ਵਿੱਚ ਜਮਾਖੋਰੀ ਮਿਲੀ ਹੈ। ਚੈਕਿੰਗ ਦੇ ਦੌਰਾਨ ਇੱਕ ਅਣਅਧਿਕਾਰਿਤ ਗੋਦਾਮ ਦਾ ਜਿਹੜਾ ਹੈ ਪਰਦਾਫਾਸ਼ ਵੀ ਹੋਇਆ ਹੈ। ਚੰਡੀਗੜ੍ਹ ਤੋਂ ਟੀਮਾਂ ਸਟੋਰ ਦਾ ਨਿਰੀਖਣ ਕਰਨ ਦੇ ਲਈ ਪਹੁੰਚੀਆਂ ਨੇ। ਜਾਂਚ ਦੇ ਦੌਰਾਨ ਡੀਏਪੀ ਦੇ ਸਾਢੇ ਚਾਰ ਸੌ ਪੈਕੇਟ ਅਤੇ ਵੱਖ-ਵੱਖ ਕਿਸਮਾਂ ਦੇ ਕੀਟਨਾਸ਼ਕ ਜ਼ਬਤ ਕੀਤੇ ਗਏ ਨੇ। ਇਹ ਦੁਕਾਨ ਗੈਰ ਕਾਨੂੰਨੀ ਤੌਰ ਤੇ ਬਣਾਈ ਗਈ ਸੀ ਅਤੇ ਸਟੋਰ ਸਮਾਂ ਆਉਣ ਤੇ ਡੀਏਪੀ ਨੂੰ ਕਾਲੇ ਰੰਗ ਦੇ ਵਿੱਚ ਵੇਚਣ ਦੇ ਲਈ ਬਣਾਇਆ ਗਿਆ ਸੀ। ਦੱਸਦੇ ਕਿ ਇਸ ਦੇ ਵਿੱਚ ਡੀਏਪੀ ਅਤੇ ਦਵਾਈਆਂ ਪਹਿਲਾਂ ਹੀ ਸਟੋਰ ਕੀਤੀਆਂ ਗਈਆਂ ਨੇ। ਅਧਿਕਾਰੀਆਂ ਨੇ ਕਿਹਾ ਹੈ ਕਿ ਉਸ ਦੀ ਦੁਕਾਨ ਨੂੰ ਸੀਲ ਕਰ ਦਿੱਤਾ ਗਿਆ ਹੈ ਤੇ ਉਸ ਦਾ ਲਾਇਸੈਂਸ ਵੀ ਰੱਦ ਕਰ ਦਿੱਤਾ ਜਾਏਗਾ। ਖੇਤੀਬਾੜੀ ਵਿਭਾਗ ਦੀ ਸ਼ਿਕਾਇਤ ਤੇ ਪੁਲਿਸ ਨੇ ਕੀਟਨਾਸ਼ਕ ਦੁਕਾਨ ਸੰਚਾਲਕ ਵਿਰੁੱਧ ਕੇਸ ਦਰਜ ਕੀਤਾ ਹੈ।
ਮਾਨਯੋਗ ਖੇਤੀਬਾੜੀ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਕਿਸਾਨਾਂ ਨੂੰ ਖਾਦਾਂ ਦੀ ਜਿਹੜੀ ਜਿਹੜੀ ਸਪਲਾਈ ਵਗੈਰਾ ਦੇ ਵਿੱਚ ਜਾਂ ਕੋਈ ਮਿਲਾਵਟਖੋਰੀ ਜਾਂ ਜਮ੍ਹਾਂਖੋਰੀ ਦੇ ਵਿੱਚ ਕੋਈ ਡਿੱਕਾ ਨਾ ਬਣੇ, ਇਸ ਕਰਕੇ ਉੱਤੋਂ ਉੱਡਣ ਦਸਤੇ ਬਣਾਏ ਗਏ ਸਨ। ਉਸ ਦੇ ਤਹਿਤ ਮਾਨਯੋਗ ਸਾਡੇ ਜੁਆਇੰਟ ਡਾਇਰੈਕਟਰ ਸਾਹਿਬ ਆਏ ਸੀ, ਉਹਨਾਂ ਨਾਲ ਅਸੀਂ ਚੈਕਿੰਗ ਕੀਤੀ। ਪਿੰਡ ਮਹਿਲ ਕਲਾਂ ਦੇ ਵਿੱਚ, ਪਿੰਡ ਮੂਮ ਦੇ ਵਿੱਚ ਇੱਕ ਅਣਅਧਿਕਾਰਤ ਤੌਰ ਤੇ ਸਟੋਰ ਉੱਥੇ ਪਾਇਆ ਗਿਆ, ਜਿਹੜਾ ਕਿ ਉਹਦੇ ਅਧਿਕਾਰ ਪੱਤਰ ਦੇ ਵਿੱਚ ਦਰਜ ਨਹੀਂ ਸੀ। ਉਸ ਦੇ ਵਿੱਚੋਂ ਖਾਦ ਅਤੇ ਹੋਰ ਦਵਾਈਆਂ ਰੱਖੀਆਂ ਗਈਆਂ ਸਨ।
ਕੀ ਕੀ ਪਦਾਰਥ ਉੱਥੇ, ਕਿੰਨੀਆਂ ਬੋਰੀਆਂ ਬਰਾਮਦ ਹੋਈ, ਕੀ ਕੀ ਪਿਆ ਸੀ ਉੱਥੇ?
ਉਹ 'ਚ ਸਾਢੇ ਚਾਰ ਸੌ ਬੋਰੀ ਡੀਏਪੀ ਦੀ ਖਾਦ ਦੀ ਉਹਦੇ ਵਿੱਚ ਉਹਦੇ ਵਿੱਚ ਪਈ ਸੀ ਜਿਹੜੀ, ਤੇ ਨਾਲ ਹੀ ਉਹਦੇ ਵਿੱਚ ਜਿਹੜੀਆਂ ਹੋਰ ਕਈ ਕੰਪਨੀਆਂ ਦੀਆਂ ਦਵਾਈਆਂ, ਜਿਹੜੀਆਂ ਪੈਸਟੀਸਾਈਡ ਕਹਿੰਦੇ ਜ਼ਹਿਰਾਂ, ਉਹਦੇ ਵਿੱਚ ਪਈਆਂ ਸੀ ਵੱਖ-ਵੱਖ ਤਰ੍ਹਾਂ ਦੀਆਂ।
ਸਰ
ਉਹਨਾਂ ਦੇ ਅਸੀਂ ਸਾਰਿਆਂ ਦੇ ਨਮੂਨੇ ਲੈ ਲਏ ਹੈ ਅਤੇ ਅਗਲੀ ਕਾਰਵਾਈ ਸਟੋਰ ਸੀਲ ਕਰ ਦਿੱਤਾ, ਅਗਲੀ ਕਾਰਵਾਈ ਪੁਲਿਸ ਨੂੰ ਲਿਖ ਦਿੱਤੀ ਗਈ।
ਸਰ ਇਹ ਨਕਲੀ ਸੀ, ਜਾਅਲੀ ਮਤਲਬ ਕਿ ਜਾਂ ਮਿਕਸ ਸੀ ਜਾਂ ਕੀ ਸੀ?
ਨਹੀਂ, ਜਿਹੜੇ ਨੇ ਇਸ ਤਰ੍ਹਾਂ ਜਿਹੜੇ ਨਮੂਨੇ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ ਇਦਾਂ ਦੀ ਵੀ ਇਹਦੇ ਵਿੱਚ ਗੁਣਵੱਤਾ ਸਹੀ ਸੀ। ਪਰ ਇਹ ਜਿਹੜੀ ਡੀਏਪੀ ਤਾਂ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਉਹਦੀ ਕੋਈ ਬਲੈਕ ਕਰਨ ਵਾਸਤੇ, ਜਮ੍ਹਾਂਖੋਰੀ ਵਾਸਤੇ ਅਲੱਗ ਕੀਤੀ ਗਈ ਸੀ, ਮਤਲਬ ਅਨਅਧਿਕਾਰਤ ਸਟੋਰ ਦੇ ਵਿੱਚ ਸੀ।
ਕਿੰਨੀ ਬੋਰੀ ਸੀ ਉਹਦੀ ਜੀ?
ਉਹ ਸਾਢੇ ਚਾਰ ਸੌ ਬੋਰੀ ਸੀ ਜੀ।
ਤੇ ਸਰ, ਇਹ ਆਬਾਦੀ ਵਾਲੇ ਘਰ 'ਚ ਏਰੀਏ 'ਚ ਬਣਿਆ ਹੋਇਆ ਸੀ ਜੀ?
ਨਹੀਂ, ਉਹ ਕਿਸੇ ਦਾ ਬਾਹਰਲਾ ਆਪਾਂ ਕਹਿੰਦੇ ਵਾੜਾ ਕਹਿ ਸਕਦੇ ਹਾਂ ਜਾਂ ਦੂਸਰਾ ਉਸ ਉਸ ਦੇ ਵਿੱਚ ਸੀ।
ਸੋ ਸਰ, ਜਿਹੜੇ ਜਿਹਦੀ ਹੈਗੀ ਉਹਦਾ ਲਾਇਸੈਂਸ ਵਗੈਰਾ ਵੀ ਕੈਂਸਲ ਕੀਤਾ ਜਾਊਗਾ ਜਾਂ?
ਹਾਂਜੀ, ਉਸ ਤੇ ਸਾਰੀ ਕਾਰਵਾਈ ਹੋਊਗੀ।
ਸੈਂਪਲ ਕਿੰਨੇ ਭਰੇ ਸਰ, ਕਾਹਦੇ ਕਾਹਦੇ?
ਇਸ ਦੇ ਵਿੱਚ ਖਾਦਾਂ ਦੇ ਸੈਂਪਲ ਭਰੇ ਗਏ ਦੋ ਤੇ ਤਿੰਨ ਦਵਾਈਆਂ ਦੇ। ਬਾਕੀ ਹੋਰ ਵੀ ਜਿਹੜੇ ਇਸ ਤੋਂ ਇਲਾਵਾ ਟੀਮ ਨੇ ਭਦੌੜ ਦੇ ਵਿੱਚ ਵੀ ਚੈੱਕ ਕੀਤਾ, ਉੱਥੇ ਵੀ ਦੋ ਦੁਕਾਨਾਂ ਤੇ ਕੀਤੀ ਛਾਪੇਮਾਰੀ, ਉਹਨਾਂ ਦੇ ਵੀ ਨਮੂਨੇ ਸ਼ੱਕੀ ਦਵਾਈਆਂ ਦੇ ਲਏ ਜਾ ਰਹੇ।
ਇਸ ਤਰ੍ਹਾਂ ਹੋਰ ਵੀ ਚੈਕਿੰਗ ਕੀਤੀ ਜਾਊਗੀ ਸਰ ਜਿਹੜੇ ਇਸ ਤਰ੍ਹਾਂ ਦੇ?
ਇਸ ਤਰ੍ਹਾਂ ਦੇ ਇਹ ਸਰਕਾਰ ਵੱਲੋਂ ਸਖਤ ਆਦੇਸ਼ ਹੈ ਵੀ ਕੋਈ ਮਾੜੇ ਖੇਤੀ ਇਨਪੁਟਸ ਵਿਕਣ ਦੀ ਨਹੀਂ ਦੇਵਾਂਗੇ ਤੇ ਨਾਲ ਹੀ ਵਧੀਆ ਹੀ ਜਿਹੜੀ ਜਮ੍ਹਾਂਖੋਰੀ ਕਰਨਗੇ ਜਿਹੜੀ ਖਾਦਾਂ ਵਗੈਰਾ ਦੀ। ਜਾਂ।
ਸਾਡੇ ਕੋਲ ਐਗਰੀਕਲਚਰ ਡਿਵੈਲਪਮੈਂਟ ਅਫਸਰ ਸਤਨਾਮ ਸਿੰਘ ਜੀ ਨੇ, ਉਹਨਾਂ ਵੱਲੋਂ ਸਾਨੂੰ ਕਾਲ ਆਈ ਸੀ, ਇੱਕ ਮੈਸੇਜ ਮਿਲਿਆ ਸੀ ਵੀ ਇੱਥੇ ਮੂਮ ਪਿੰਡ ਇੱਕ ਮੂਮ ਪੈਸਟੀਸਾਈਡਸ ਨੇ, ਇੰਦਰਜੀਤ ਸਿੰਘ ਪ੍ਰੋਪਰੇਟਰ ਨੇ ਉਹਦੇ, ਜਿਹਨੇ ਇਲੀਗਲ ਤੌਰ ਤੇ ਸਟੋਰ 'ਚ ਡੀਏਪੀ ਤੇ ਹੋਰ ਖਾਦ ਵਗੈਰਾ ਸਟੋਰ ਕੀਤੀਆਂ ਹੋਈਆਂ ਸੀ, ਜਿਸ ਤੇ ਉਹਨਾਂ ਨੇ ਉਹਦੇ ਮਹਿਕਮਾ ਨੇ ਕਾਰਵਾਈ ਕਰਦੇ ਹੋਏ ਉਹਦੇ ਸੈਂਪਲਸ ਲਏ ਨੇ, ਜੋ ਸਟਾਕ ਐਕਸਟਰਾ ਸਟਾਕ ਸੀ ਉਹਨਾਂ ਕੋਲੇ ਉਹਨੂੰ ਉਹਨੂੰ ਉਸ ਤੋਂ ਬਾਅਦ ਅਸੀਂ ਮੌਕੇ ਤੇ ਗਏ, ਜਿਨ੍ਹਾਂ ਨੇ ਸਾਨੂੰ ਰੈਫਰੈਂਸ ਲੈਟਰ ਦਿੱਤਾ, ਜਿਸ ਤੇ ਅਸੀਂ ਐਫ ਆਈ ਆਰ ਨੰਬਰ ਪਚਵੰਜਾ ਮਿਤੀ ਇੱਕੀ ਸੱਤ ਪੱਚੀ under section Fertilizer Act, Insecticides and Essential Commodity Acts ਅਧੀਨ ਪਰਚਾ ਮੁਕੱਦਮਾ ਦਰਜ ਕੀਤਾ ਤੇ ਜੋ ਮਾਲ ਮੁਕੱਦਮਾ ਉੱਥੇ ਜਿਹੜਾ ਸੀਲ ਸੀ, ਉਹਨਾਂ ਨੇ ਸੀਲ ਕਰਕੇ ਉੱਥੇ ਮੌਕੇ ਤੇ ਸੀਲ ਹੈ, ਜਿਸ ਨੂੰ ਅਗਲੀ ਪ੍ਰੋਸੀਡਿੰਗ ਕਰਕੇ ਅਸੀਂ ਜੋ ਵੀ ਕਿਸ ਮਹਿਕਮੇ ਦੀ ਪ੍ਰੋਸੀਡਿੰਗਸ ਹੋਣਗੇ, ਉਹ ਕਾਰਵਾਈ ਕਰਾਂਗੇ ਅਸੀਂ।
ਸਰ, ਕੀ ਕੀ ਹੈ ਜਿਹੜਾ ਉੱਥੇ ਅਨਲੀਗਲ ਤੌਰ ਤੇ ਪਾਇਆ ਗਿਆ?
ਇੱਥੇ ਮੋਸਟਲੀ ਜ਼ਿਆਦਾਤਰ ਚਾਰ ਸੌ ਸੱਠ ਕੱਟੇ ਡੀਏਪੀ ਦੇ ਨੇ, ਕੁਝ ਪੈਸਟੀਸਾਈਡਸ ਨੇ, ਖਾਦ ਹੈ, ਜ਼ਿੰਕ ਵਗੈਰਾ ਜੋ ਫਸਲਾਂ ਦੇ ਸੰਬੰਧੀ ਉਹ ਚੀਜ਼ ਨੇ ਇਹਨਾਂ ਦੇ ਕੋਲ।
ਠੀਕ ਹੈ ਸਰ, ਕਿਸ ਆਧਾਰ ਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ?
ਇਹ Agriculture Department ਵੱਲੋਂ ਸਾਨੂੰ ਦਰਖਾਸਤ ਮਿਲੀ ਹੈ, ਜਿਸ ਦੇ ਬਿਹਾਫ ਤੇ ਅਸੀਂ ਇਹ ਮੁਕੱਦਮਾ ਦਰਜ ਕੀਤਾ। ਦੋਸ਼ੀ ਹਲੇ ਘਰੋਂ ਭੱਜਿਆ ਹੋਇਆ, ਬਾਕੀ ਉਹਦੀ ਪੁੱਛਗਿੱਛ ਤੇ ਜੋ ਜਾਂ ਫਰਦਰ ਪ੍ਰੋਸੀਡਿੰਗ, ਜੋ ਵੀ ਲੀਗਲ ਪ੍ਰੋਸੀਡਿੰਗ ਹੋਣਗੇ, ਸਾਨੂੰ ਡਾਕੂਮੈਂਟਸ ਰਿਕਾਰਡ ਮਿਲੂਗਾ, ਉਹਦੇ ਅਨੁਸਾਰ ਬਣਦੀ ਕਾਰਵਾਈ ਕਰਾਂਗੇ ਅਸੀਂ।